ਅੱਜ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੰਗ ਪੱਤਰ ਦੇਣਾ ਚਾਹੁੰਦੇ, ਕੀ ਸਮੱਸਿਆਵਾਂ ਨੇ ਤੁਹਾਡੀ?
ਸਾਥੋਂ ਜਿਹੜਾ ਹੈਗਾ ਗਾ ਪ੍ਰਾਈਵੇਟ ਡੇਅਰੀਆਂ ਵਾਲੇ ਦੁੱਧ ਖਰੀਦਦੇ ਆ, ਜੋ ਇਹ ਸੰਗਠਿਤ ਅਦਾਰਾ ਗਾ ਇਹ ਸਾਡੇ ਤੋਂ ਦੁੱਧ ਨਹੀਂ ਖਰੀਦਦਾ। ਅਸਲ ਦੇ ਵਿੱਚ ਤਾਂ ਮੇਨ ਮੁੱਦਾ ਹੀ ਸਰਕਾਰ ਦਾ ਇਹ ਹੈ ਵੀ ਕਾਰਪੋਰੇਟ ਘਰਾਣਿਆਂ ਨੂੰ ਬੜ੍ਹਾਵਾ ਦਿੱਤਾ ਜਾਵੇ ਔਰ ਜਿਹੜੇ ਇਹ ਦੋਧੀ ਆ ਇਹਨਾਂ ਨੂੰ ਖਤਮ ਕੀਤਾ ਜਾਵੇ ਔਰ ਜਿਹੜੀਆਂ ਕੰਪਨੀਆਂ ਹੈਗੀਆਂ ਉਹੀ ਮੰਨ ਲਾ ਪੈਰ ਪਸਾਰਨ ਇੱਥੇ। ਵੀ ਪਿੰਡੋਂ ਦੁੱਧ 7.75 ਰੁਪਏ ਖਰੀਦਿਆ ਹੋਇਆ, ਇੱਥੇ 6.75 ਰੁਪਏ ਪਾਉਣਾ, ਜੇ 8 ਰੁਪਏ ਖਰੀਦਿਆ ਤਾਂ ਇੱਥੇ 7 ਰੁਪਏ ਪਾਉਣਾ। 50 ਕਿਲੋ ਦੁੱਧ ਮਗਰ ਐਂ ਮੰਨ ਕੇ ਚੱਲੋ ਵੀ ਕੋਈ 300, 350 ਰੁਪਈਆ, 400 ਰੁਪਈਆ ਮੰਨ ਲਓ ਟੋਟੇ 'ਚ ਚਲਾ ਜਾਂਦਾ ਗਾ। ਅਸੀਂ ਚਾਹੁੰਦੇ ਆ ਕਿ ਜਿਹੜਾ ਦੁੱਧ ਦਾ ਹੈਗਾ ਗਾ ਸਮਰਥਨ ਮੁੱਲ ਹੈ ਜਿਹੜਾ ਉਹ ਤੈਅ ਕੀਤਾ ਜਾਵੇ, ਭਾਵੇਂ ਸਾਲ ਦੇ ਮੰਨ ਲਓ 3 ਰੇਟ ਬਣਾਏ ਜਾਣ, 4 ਰੇਟ ਬਣਾਏ ਜਾਣ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਦੁੱਧ ਕਹਿੰਦੇ ਇੱਕ ਇਹੋ ਜਿਹਾ ਕਿੱਤਾ ਜਿਹੜਾ ਦੋਨੋਂ ਪਾਸੇ ਗਾਲਾਂ ਪੈਂਦੀਆਂ, ਜੇ ਕਿਤੇ ਲੇਟ ਹੋ ਜਾਵੇ ਤੇ ਉਧਰੋਂ ਜਿਨ੍ਹਾਂ ਦੇ ਪਾਉਣਾ ਹੁੰਦਾ ਉਹਨਾਂ ਦੇ ਵੀ ਗਾਲਾਂ ਪੈਂਦੀਆਂ ਤੇ ਦੁੱਧ ਵੀ ਖਰਾਬ ਹੋ ਜਾਂਦਾ, ਯਾਨੀ ਦੋਨੋਂ ਪਾਸੇ ਨੁਕਸਾਨ ਹੁੰਦਾ। ਪਰ ਜਿਸ ਨੂੰ ਲੈ ਕੇ ਅੱਜ ਦੋਧੀ ਯੂਨੀਅਨ ਦੇ ਜਿਹੜੇ ਆਗੂ ਆ ਉਹ ਇਕੱਠੇ ਹੋਏ ਆ ਤੇ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੰਗ ਪੱਤਰ ਦੇਣਾ। ਇਹਨਾਂ ਦੀਆਂ ਵੀ ਸਮੱਸਿਆਵਾਂ ਨੇ ਕਿ ਉਹ ਭਾਵੇਂ ਵੱਖ-ਵੱਖ ਯੂਨੀਅਨ ਆਪਣੀਆਂ ਸਮੱਸਿਆ ਨੂੰ ਲੈ ਕੇ ਜਿਹੜੀਆਂ ਰੋਸ ਪ੍ਰਦਰਸ਼ਨ ਵੀ ਕਰਦੀਆਂ, ਤੇ ਅੱਜ ਦੋਧੀ ਯੂਨੀਅਨ ਦੇ ਆਗੂ ਆ ਜਿਹੜੇ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੰਗ ਪੱਤਰ ਦੇਣ ਪਹੁੰਚੇ। ਆਪਾਂ ਗੱਲਬਾਤ ਕਰਦੇ ਹਾਂ। ਕੀ ਨਾਮ ਆ ਬਾਈ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ।
ਅੱਜ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੰਗ ਪੱਤਰ ਦੇਣਾ ਚਾਹੁੰਦੇ, ਕੀ ਸਮੱਸਿਆਵਾਂ ਨੇ ਤੁਹਾਡੀ?
ਸਮੱਸਿਆ ਇਸ ਤਰ੍ਹਾਂ ਹੈਗਾ ਜੀ, ਜਿਵੇਂ ਨਵੰਬਰ ਤੋਂ ਲੈ ਕੇ ਫਰਵਰੀ ਮਹੀਨੇ ਤੱਕ ਦੁੱਧ ਦਾ ਫਲੱਡ ਸੀਜ਼ਨ ਹੁੰਦਾ ਗਾ, ਜੋ ਦੁੱਧ ਦੀ ਪੈਦਾਵਾਰ ਆ ਇਹਨਾਂ ਦਿਨਾਂ 'ਚ ਮੰਨ ਲਓ ਵੱਧਦੀ ਆ ਔਰ ਦੁੱਧ ਆ ਜਿਹੜਾ ਉਹ ਫੈਕਟਰੀਆਂ ਨੂੰ ਜਾਣਾ ਸ਼ੁਰੂ ਹੋ ਜਾਂਦਾ ਗਾ। ਕਿਉਂਕਿ ਆਪਾਂ ਕਹਿ ਲਈਏ ਵੀ ਪੰਜਾਬ ਦੇ ਵਿੱਚ ਲਗਭਗ ਕੋਈ 3 ਕਰੋੜ 45 ਲੱਖ ਲੀਟਰ ਦੁੱਧ ਦੀ ਪੈਦਾਵਾਰ ਆ ਡੇਲੀ ਦੀ, ਜਿਹਦੇ 'ਚੋਂ ਮੰਨ ਲਓ ਵੀ ਕੋਈ 1.5 1.75 ਕਰੋੜ ਲੀਟਰ ਦੁੱਧ ਆ ਜਿਹੜਾ ਉਹ ਆਮ ਘਰਾਂ 'ਚ ਖਪਤ ਹੋ ਜਾਂਦਾ ਔਰ ਬਾਕੀ ਦੁੱਧ ਦਾ ਜਿਹੜਾ ਮੰਡੀਕਰਨ ਹੁੰਦਾ ਗਾ। ਔਰ ਜਿਹੜਾ ਦੁੱਧ ਦਾ ਮੰਡੀਕਰਨ ਹੁੰਦਾ ਗਾ ਉਹਨੂੰ ਦੋ ਅਦਾਰੇ ਖਰੀਦਦੇ ਆ, ਇੱਕ ਸੰਗਠਿਤ ਅਦਾਰੇ ਆ ਵੀ ਜਿਵੇਂ ਇਹ ਵੇਰਕਾ ਪਲਾਂਟ ਹੋ ਗਿਆ ਜਾਂ ਬਾਣੀ ਟੂਡੇ ਕੰਪਨੀਆਂ ਦੁੱਧ ਖਰੀਦਦੀਆਂ, ਔਰ ਇੱਕ ਗੈਰ ਸੰਗਠਿਤ ਅਦਾਰਿਆਂ 'ਚ ਆ ਜਾਂਦਾ ਗਾ। ਜੋ ਗੈਰ ਸੰਗਠਿਤ ਖੇਤਰ ਆ ਉਹਦੇ ਵਿੱਚ ਅਸੀਂ ਜੋ ਦੁੱਧ ਦਾ ਕਾਰੋਬਾਰ ਕਰਨ ਵਾਲੇ ਦੋਧੀ ਆ ਜਾਂ ਪ੍ਰਾਈਵੇਟ ਡੇਅਰੀਆਂ ਵਾਲੇ ਆ ਜੀ, ਉਹ ਆ ਜਾਂਦੇ ਆ। ਔਰ ਉਹ ਜਿਵੇਂ ਹੁਣ ਅਸੀਂ ਦੁੱਧ ਪਿੰਡਾਂ 'ਚੋਂ ਕਲੈਕਸ਼ਨ ਕਰਕੇ ਲਿਆਉਂਦੇ ਆ ਤਾਂ ਸਾਥੋਂ ਜਿਹੜਾ ਹੈਗਾ ਗਾ ਪ੍ਰਾਈਵੇਟ ਡੇਅਰੀਆਂ ਵਾਲੇ ਦੁੱਧ ਖਰੀਦਦੇ ਆ, ਜੋ ਇਹ ਸੰਗਠਿਤ ਅਦਾਰਾ ਗਾ ਇਹ ਸਾਡੇ ਤੋਂ ਦੁੱਧ ਨਹੀਂ ਖਰੀਦਦਾ। ਤਾਂ ਸਮੱਸਿਆ ਇਸ ਤਰ੍ਹਾਂ ਜੀ, ਜਿਵੇਂ ਪਿੰਡਾਂ ਦੇ ਵਿੱਚ ਆ ਕਿਤੇ ਨਾ ਕਿਤੇ ਟੇਢੇ ਵਿੰਗੇ ਢੰਗ ਤਰੀਕੇ ਨਾਲ ਜਿਹੜਾ ਹੈਗਾ ਗਾ ਦੋਧੀਆਂ ਨੂੰ ਔਰ ਛੋਟੇ ਜ਼ਿਮੀਂਦਾਰਾਂ ਨੂੰ ਮਾਰ ਪਾਈ ਜਾਂਦੀ ਆ। ਮੰਨ ਲਾ ਵੀ ਅਸਲ ਦੇ ਵਿੱਚ ਤਾਂ ਮੇਨ ਮੁੱਦਾ ਹੀ ਸਰਕਾਰ ਦਾ ਇਹ ਹੈ ਵੀ ਕਾਰਪੋਰੇਟ ਘਰਾਣਿਆਂ ਨੂੰ ਬੜ੍ਹਾਵਾ ਦਿੱਤਾ ਜਾਵੇ ਔਰ ਜਿਹੜੇ ਇਹ ਦੋਧੀ ਆ ਇਹਨਾਂ ਨੂੰ ਖਤਮ ਕੀਤਾ ਜਾਵੇ ਔਰ ਜਿਹੜੀਆਂ ਕੰਪਨੀਆਂ ਹੈਗੀਆਂ ਉਹੀ ਮੰਨ ਲਾ ਪੈਰ ਪਸਾਰਨ ਇੱਥੇ, ਕੰਪਨੀਆਂ ਦੇ ਮੁਲਾਜ਼ਮ ਹੀ ਲੱਗਣ, ਇਹ ਆਪਦਾ ਕਿੱਤਾ ਨਾ ਮੰਨ ਲਾ ਇਹਨਾਂ ਦਾ ਬਰਕਰਾਰ ਰਹਿ ਸਕੇ। ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀਆਂ ਕੰਪਨੀਆਂ ਦੁੱਧ ਖਰੀਦਦੀਆਂ ਜੀ, ਉਹਨਾਂ ਦਾ ਜੇ ਅੱਜ ਦੇ ਆਪਾਂ ਰੇਟਾਂ ਦੀ ਗੱਲ ਕਰੀਏ, ਉਹਨਾਂ ਦਾ ਰੇਟ ਲਗਭਗ ਕੋਈ 8 7.75 ਰੁਪਏ ਰੇਟ ਹੈ। ਤਾਂ ਜੋ ਅਸੀਂ ਦੁੱਧ ਖਰੀਦਦੇ ਹਾਂ, ਸਾਨੂੰ ਵੀ ਪਿੰਡਾਂ 'ਚੋਂ 8 7.75 ਰੁਪਏ ਹੀ ਖਰੀਦਣਾ ਪੈਂਦਾ ਹੈ, ਕਿਉਂਕਿ ਕੰਪੀਟੀਸ਼ਨ ਹੈ ਜੀ। ਔਰ ਕੰਪੀਟੀਸ਼ਨ ਹੋਣਾ ਵੀ ਚਾਹੀਦਾ ਹੈਗਾ, ਕਿਉਂਕਿ ਜੇਕਰ ਕੰਪੀਟੀਸ਼ਨ ਹੋਊਗਾ ਫੇਰ ਹੀ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਹੈ, ਭਾਵੇਂ ਅਸੀਂ ਵੀ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਹਾਂ, ਫੇਰ ਹੀ ਉਹ ਜ਼ਿਮੀਂਦਾਰ ਭਰਾ ਬਚਣਗੇ। ਜੇਕਰ ਇਕੱਲੇ ਦੋਧੀ ਦੁੱਧ ਮੰਨ ਲਾ ਕਲੈਕਸ਼ਨ ਕਰਦੇ ਆ, ਤਾਂ ਮੈਂ ਨਹੀਂ ਕਹਿੰਦਾ ਗਾ ਵੀ ਕੋਈ ਦੋਧੀ ਮੰਨ ਲਓ ਭਲੇ ਮਾਨਸ ਆ, ਉਹ ਵੀ ਐਂ ਸੋਚਣਗੇ ਵੀ ਆਪਾਂ ਰੇਟ ਘਟਾ ਲਈਏ। ਪਰ ਜਦੋਂ ਕੰਪਨੀਆਂ ਤੇ ਦੋਧੀ ਦੁੱਧ ਖਰੀਦਦੀਆਂ ਤਾਂ ਕੰਪੀਟੀਸ਼ਨ ਦਾ ਕਿਸਾਨਾਂ ਨੂੰ ਆ ਜਿਹੜਾ ਚੰਗਾ ਮੁਨਾਫਾ ਹੋ ਸਕਦਾ ਗਾ। ਪਰ ਜਦੋਂ ਹੁਣ ਜਿਹੜੀਆਂ ਕੰਪਨੀਆਂ ਉਹ ਖਰੀਦਦੀਆਂ ਦੁੱਧ 8 7.75 ਰੁਪਏ, ਅਸੀਂ ਵੀ 8 7.75 ਖਰੀਦਦੇ ਹਾਂ, ਪਰ ਸਮੱਸਿਆ ਉੱਥੇ ਆ ਕੇ ਆ ਜਾਂਦੀ ਆ, ਅਸੀਂ ਪਿੰਡੋਂ ਮੰਨ ਲਓ 1.5 ਕੁਆਂਟਲ ਦੁੱਧ ਖਰੀਦ ਲਿਆ ਜੀ, ਖਰੀਦ ਵੀ ਲਿਆ, ਔਰ ਕਈ ਸਾਡੇ ਦੋਧੀ ਭਰਾ ਉਹ ਵੀ ਆ ਜਿਹੜੇ ਨਾਲ ਦੁੱਧ ਉਤਪਾਦਨ ਦਾ ਕੰਮ ਵੀ ਕਰਦੇ ਆ, ਵੀ ਉਹਨਾਂ ਦੇ ਆਪਦੇ ਪਸ਼ੂ ਰੱਖੇ ਵੇ ਆ, ਫਾਰਮ ਬਣਾਏ ਵੇ ਆ। ਔਰ ਕਈ ਉਹ ਵੀ ਆ ਜਿਹੜੇ ਮੰਨ ਲਓ ਆਮ ਇੱਕ ਇੱਕ ਦੋ ਦੋ ਪਸ਼ੂਆਂ ਵਾਲੇ ਛੋਟੇ ਜ਼ਿਮੀਂਦਾਰ ਹੁੰਦੇ ਆ, ਵੀ ਉਹਨਾਂ ਦੇ ਘਰਾਂ 'ਚੋਂ ਵੀ ਦੁੱਧ ਕਲੈਕਸ਼ਨ ਕਰਦੇ ਆ। ਉੱਥੋਂ 1.5 ਕੁਆਂਟਲ ਦੁੱਧ ਖਰੀਦ ਕੇ, ਪੂਰੀ ਸਖਤ ਡਿਊਟੀ ਹੈ, ਇੱਕ ਮੰਨ ਲਓ ਜ਼ਿੰਮੇਵਾਰੀ ਵਾਲੀ ਡਿਊਟੀ ਹੈ, ਕੋਈ ਛੁੱਟੀ ਨਹੀਂ ਇਹਦੇ 'ਚ, ਕੋਈ ਬਿੰਨ ਹੈਗਾ ਮੰਨ ਲਓ ਮੀਂਹ ਆ, ਹਨੇਰੀ ਆ, ਝੱਖੜ ਆ, ਆਪਾਂ ਨੂੰ ਆਉਣਾ ਹੀ ਪੈਂਦਾ ਗਾ, ਮੰਨ ਲਓ ਸਪਲਾਈ ਦੇਣੀ ਪੈਂਦੀ ਆ। ਤਾਂ ਉੱਥੋਂ ਅਗਲਾ ਆਸ ਉਮੀਦ ਕਰਕੇ ਇਹ ਆਉਂਦਾ ਹੈਗਾ ਇੰਨੀ ਠੰਡ ਦੇ ਵਿੱਚ ਵੀ ਆਪਾਂ ਯਾਰ 4 ਰੁਪਏ ਕਮਾਵਾਂਗੇ, ਪਰ ਉਸ ਦੇ ਉਲਟ ਕੀ ਹੁੰਦਾ ਗਾ, ਜੋ ਉੱਥੋਂ ਦੁੱਧ ਖਰੀਦਿਆ, ਜਦੋਂ ਇੱਥੇ ਸਪਲਾਈ ਕਰਦੇ ਆ, ਮੰਨ ਲਓ 1.5 ਕੁਆਂਟਲ ਦੇ ਵਿੱਚੋਂ ਕੁਆਂਟਲ ਦੁੱਧ ਘਰਾਂ 'ਚ ਸਪਲਾਈ ਕਰਤਾ ਜੀ, ਅਤੇ ਜਿਹੜਾ 50-60 ਕਿਲੋ ਦੁੱਧ ਫਾਲਤੂ ਆ ਮੰਨ ਲਓ, ਉਹ ਜਦੋਂ ਕਿਸੇ ਪ੍ਰਾਈਵੇਟ ਡੇਅਰੀ ਨੂੰ ਪਾਉਣੇ ਆ ਤਾਂ ਉੱਥੇ ਜਿਹੜਾ ਰੇਟ ਦਾ ਚੱਕਰ ਪੈ ਜਾਂਦਾ ਗਾ ਵੀ ਪਿੰਡੋਂ ਦੁੱਧ 7.75 ਰੁਪਏ ਖਰੀਦਿਆ ਹੋਇਆ, ਇੱਥੇ 6.75 ਰੁਪਏ ਪਾਉਣਾ, ਜੇ 8 ਰੁਪਏ ਖਰੀਦਿਆ ਤਾਂ ਇੱਥੇ 7 ਰੁਪਏ ਪਾਉਣਾ, ਤਾਂ 6-7 ਰੁਪਏ ਲੀਟਰ ਦੁੱਧ ਦਾ ਜਿਹੜਾ ਉਹ ਲੋਸ ਪੈਂਦਾ ਗਾ। ਔਰ 50 ਕਿਲੋ ਦੁੱਧ ਮਗਰ ਐਂ ਮੰਨ ਕੇ ਚੱਲੋ ਵੀ ਕੋਈ 300, 350 ਰੁਪਈਆ, 400 ਰੁਪਈਆ ਮੰਨ ਲਓ ਟੋਟੇ 'ਚ ਚਲਾ ਜਾਂਦਾ ਗਾ। ਇੱਕ ਕਮਾਈ ਦੇ ਵਿੱਚੋਂ ਆਪਾਂ ਕਹਿ ਲਈਏ ਵੀ ਉਧਰ ਪੈਸੇ ਮੈਂਸ਼ਨ ਹੋ ਜਾਂਦੇ ਆ।
ਇੱਕ ਸਰਕਾਰ ਹਮੇਸ਼ਾ ਸਹਾਇਕ ਧੰਦੇ ਅਪਣਾਉਣ ਦੀ ਗੱਲ ਕਰਦੀ ਆ, ਪਰ ਦੂਸਰੇ ਪਾਸੇ ਜਿਹੜਾ ਅੱਜ ਤੁਹਾਨੂੰ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੰਗ ਪੱਤਰ ਦੇਣਾ ਪਿਆ ਵੀ ਜਿਹੜੀਆਂ ਸਾਡੀਆਂ ਸਮੱਸਿਆਵਾਂ ਹੱਲ ਹੋਣੀਆਂ ਚਾਹੀਦੀਆਂ। ਸਰਕਾਰਾਂ ਨੂੰ ਚੁਣਦੇ ਆ, ਪਿਛਲੇ ਸਮੇਂ ਵੀ ਸਰਕਾਰ ਨੂੰ 92 ਸੀਟਾਂ ਦੇ ਕੇ ਚੁਣਿਆ, ਲੱਗਦਾ ਕਿਤੇ ਨਾ ਕਿਤੇ ਇਹ ਜਿਹੜੀਆਂ ਸਰਕਾਰਾਂ ਗੱਲ ਨਹੀਂ ਸੁਣ ਰਹੀਆਂ ਤਾਂ?
ਨਹੀਂ, ਸਰਕਾਰਾਂ ਇਸ ਤਰ੍ਹਾਂ ਨਾ ਜੀ, ਮੰਨ ਕੇ ਚੱਲੋ ਪਿੱਛੇ ਵੀ ਜੋ ਵੀ ਸਮੇਂ ਦੀਆਂ ਮੰਨ ਲਓ ਸਰਕਾਰਾਂ ਰਹੀਆਂ ਜਾਂ ਹੁਣ ਮੌਜੂਦਾ ਸਰਕਾਰ ਹੈ, ਠੀਕ ਹੈ, ਮੰਨ ਲਓ ਲੋਕਾਂ ਨੇ ਲਾ ਲਓ, ਅਸੀਂ ਵੀ ਲਾ ਲਓ, ਮੰਨ ਲਾ ਇਸ ਚੱਕਰ 'ਚ ਹੀ ਮੰਨ ਲਓ ਵੋਟਾਂ ਪਾਤੀਆਂ, ਬਦਲਾਅ ਬਦਲਾਅ 'ਚ ਵੀ ਬਦਲਾਅ ਆਊਗਾ, ਪਤਾ ਨਹੀਂ ਕਿਹੋ ਜਿਹਾ ਬਦਲਾਅ ਆਊਗਾ। ਪਰ ਹੁਣ ਤੁਸੀਂ ਦੇਖ ਲਓ, ਮੰਨ ਲਓ ਵੀ ਬਦਲਾਅ ਤਾਂ ਅਸੀਂ ਤਾਂ ਮੰਨਦੇ ਜੇ ਆਹ ਅੱਜ ਜੋ ਅਸੀਂ ਇੱਥੇ ਇਕੱਠੇ ਹੋਏ ਖੜ੍ਹੇ ਹਾਂ, ਜਾਂ ਅੱਗੇ ਵੀ ਹੋ ਸਕਦਾ ਸਾਨੂੰ ਸੜਕਾਂ 'ਤੇ ਬੈਠਣਾ ਪਵੇ, ਉਹ ਠੰਡ ਦੇ ਵਿੱਚ ਮੰਨ ਲਓ ਉਹੀ ਸਾਰਾ ਕੁਛ ਉਲੀਕਣਾ ਪਵੇ, ਜਨਤਾ ਵੀ ਮੰਨ ਲਓ ਵੀ ਸਮੱਸਿਆ ਆਉਂਦੀ ਹੈ ਜਨਤਾ ਨੂੰ ਵੀ ਜਦੋਂ ਸੜਕਾਂ ਰੋਕੀਆਂ ਜਾਂਦੀਆਂ। ਇਹਨਾਂ ਨੇ ਆਪ ਦੀ ਆਪ ਧਿਆਨ ਦੇਣਾ ਸੀਗਾ ਵੀ ਯਾਰ ਪਿਛਲੇ ਸਮਿਆਂ 'ਚ ਤਾਂ ਆਹ ਹੁੰਦਾ ਹੁੰਦਾ ਗਾ ਵੀ ਅਸੀਂ ਇਹਦੇ 'ਚ ਆਹ ਸੁਧਾਰ ਕਰ ਦਈਏ। ਅਤੇ ਅਸੀਂ ਹੁਣ ਵੀ ਇਹ ਆਸ ਉਮੀਦ ਕਰਦੇ ਹਾਂ, ਮੰਨ ਲਾ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੋਂ ਅਸੀਂ ਇੱਕ ਵਾਰੀ ਅੱਜ ਜਿਹੜਾ ਹੈਗਾ ਗਾ ਇਹ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਜਿਹੜਾ ਹੈਗਾ ਗਾ ਇਹ ਮੰਗ ਪੱਤਰ ਦੇ ਰਹੇ ਹਾਂ ਕਿ ਇਸ ਵਿਸ਼ੇ 'ਤੇ ਜਿਹੜਾ ਹੈਗਾ ਗਾ ਸਰਕਾਰ ਸਾਡੀ ਮੰਨ ਲਾ ਪੂਰੀ ਸੂਬਾ ਕਮੇਟੀ ਨਾਲ ਬਹਿ ਕੇ ਆਪਦਾ ਜਿਹੜਾ ਹੈਗਾ ਗਾ ਮੀਟਿੰਗ ਕਰੇ, ਗੱਲਬਾਤ ਕਰੇ। ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਦੁੱਧ ਦਾ ਹੈਗਾ ਗਾ ਸਮਰਥਨ ਮੁੱਲ ਹੈ ਜਿਹੜਾ ਉਹ ਤੈਅ ਕੀਤਾ ਜਾਵੇ, ਭਾਵੇਂ ਸਾਲ ਦੇ ਮੰਨ ਲਓ 3 ਰੇਟ ਬਣਾਏ ਜਾਣ, 4 ਰੇਟ ਬਣਾਏ ਜਾਣ।
ਔਰ ਜੋ ਇਹ ਸੰਗਠਿਤ ਅਦਾਰਾ ਦੁੱਧ ਖਰੀਦਦਾ ਹੈ, ਮੰਨ ਲਓ ਜਿਵੇਂ 8 ਪੌਣੇ 8 ਰੁਪਏ ਖਰੀਦਦੇ ਆ, ਜੋ ਸੰਗਠਿਤ ਅਦਾਰਾ ਜਿਹੜੇ ਰੇਟ ਦੁੱਧ ਖਰੀਦੂਗਾ, ਜੋ ਗੈਰ ਸੰਗਠਿਤ ਅਦਾਰੇ ਆ ਮੰਨ ਲਓ ਉਹ ਵੀ ਉਸ ਤੋਂ ਘੱਟ ਨਾ ਦੁੱਧ ਖਰੀਦ ਸਕਣ। ਵੀ ਜਿਹੜਾ ਉਹਦੇ ਵਿੱਚ ਦੋਧੀ ਪਿਸਦਾ ਗਾ, ਦੋਧੀਆਂ ਨੂੰ ਮਾਰ ਪੈਂਦੀ ਆ। ਮੰਨ ਲਓ ਜੀ 2.5 ਪੌਣੇ 3 ਲੱਖ ਦੋਧੀ ਦੁੱਧ ਦਾ ਕੰਮ ਕਰਦਾ ਗਾ ਪੰਜਾਬ 'ਚ, ਉਹ ਤਾਂ ਇਹਨਾਂ ਦਿਨਾਂ ਦੇ ਵਿੱਚ ਕੰਮ ਛੱਡਣ ਦੀ ਤਦਾਦ 'ਤੇ ਜਾ ਵੜਦਾ ਗਾ। ਸੋ ਅਸੀਂ ਇਹ ਮਸਾਂ ਆਪਾਂ ਕਹਿ ਲਈਏ ਵੀ ਆਪਦਾ ਰੁਜ਼ਗਾਰ ਖੜ੍ਹਾ ਕੀਤਾ ਗਾ ਅਤੇ ਸਾਡੀ ਤਾਂ ਇੱਕ ਤਰ੍ਹਾਂ ਦੀ ਇਹੀ ਨੌਕਰੀ ਹੈ। ਅਤੇ ਅਸੀਂ ਮੰਨ ਲਾ ਛੋਟੇ ਕਿਸਾਨ ਲਾ ਲਓ, ਮੰਨ ਲਓ ਮੇਰੇ ਹਿਸਾਬ ਨਾਲ ਤਾਂ ਜਿਹੜਾ ਵੀ ਬੰਦਾ ਦੁੱਧ ਦਾ ਕੰਮ ਕਰਦਾ, ਆਮ ਜਿੱਥੋਂ ਤੱਕ ਮੈਂ ਹਿਸਾਬ ਕਿਤਾਬ ਲਾਇਆ ਵੀ 5 ਕਿੱਲਿਆਂ ਤੋਂ ਘੱਟ ਵਾਲਾ ਜ਼ਿਮੀਂਦਾਰ ਹੀ ਦੁੱਧ ਦਾ ਕੰਮ ਕਰਦਾ ਗਾ। ਬਾਹਲੇ ਮੰਨ ਲਾ ਜਿਹੜੇ ਬੰਦੇ ਆ ਮੰਨ ਲਓ ਇਸ ਕੰਮ ਨੂੰ ਇੰਨਾ ਚੰਗਾ ਵੀ ਨਹੀਂ ਗਿਣਦੇ। ਪਹਿਲਾਂ ਤਾਂ ਦੁੱਧ ਵੇਚਣ ਨੂੰ ਵੀ ਮੰਨ ਲਾ ਮਾੜਾ ਮੰਨਿਆ ਜਾਂਦਾ ਸੀਗਾ, ਪਰ ਮਜਬੂਰੀਆਂ ਹੁੰਦੀਆਂ। ਚਲੋ ਹੁਣ ਇਹ ਜਿਹੜਾ ਹੈਗਾ ਗਾ ਹਰੇਕ ਬੰਦੇ ਨੇ ਸਹਾਇਕ ਧੰਦੇ ਵਜੋਂ ਬਣਾ ਲਿਆ ਔਰ ਕਿਤੇ ਨਾ ਕਿਤੇ ਮੰਨ ਲਾ ਕੰਮ ਆਪਦਾ ਚੱਲ ਰਿਹਾ। ਪਰ ਜਿਹੜੀ ਇਹਨਾਂ 3-4 ਮਹੀਨਿਆਂ ਦੇ ਵਿੱਚ ਲੁੱਟ ਹੁੰਦੀ ਹੈ, ਇਹ ਬਹੁਤ ਜ਼ਿਆਦਾ ਧੜੱਲੇ ਨਾਲ ਲੁੱਟ ਕੀਤੀ ਜਾਂਦੀ ਹੈ। ਸਰਕਾਰ ਨੂੰ ਇਹਦੇ 'ਤੇ ਧਿਆਨ ਦੇਣਾ ਚਾਹੀਦਾ ਔਰ ਕਾਨੂੰਨ ਬਣਾਉਣਾ ਚਾਹੀਦਾ ਗਾ ਵੀ ਜਿਹੜਾ ਹੈਗਾ ਗਾ ਜੋ ਸਮਰਥਨ ਮੁੱਲ ਸਰਕਾਰ ਤੈਅ ਕਰੂਗੀ ਜਾਂ ਜੋ ਇਹ ਸੰਗਠਿਤ ਅਦਾਰੇ ਖਰੀਦਦੇ, ਜਾਂ ਤਾਂ ਇਹ ਦੁੱਧ ਖਰੀਦਣ ਇੱਥੇ ਮੰਨ ਲਓ ਸ਼ਹਿਰਾਂ ਦੇ ਵਿੱਚ। ਔਰ ਕਿਤੇ ਨਾ ਕਿਤੇ ਇੱਕ ਬਾਈ ਨੇ ਸਵਾਲ ਕਰਿਆ ਸੀਗਾ ਵੀ ਕਹਿੰਦੇ ਵੀ ਮਿਲਾਵਟ ਕਰਕੇ ਨਹੀਂ ਖਰੀਦਦੇ ਜਾਂ ਕਿਵੇਂ। ਅਸੀਂ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਮਿਲਾਵਟਖੋਰੀ ਦਾ ਵਿਰੋਧ ਕਰਦੀ ਹੈ, ਕਰਦੀ ਰਹੂਗੀ ਔਰ ਅੱਗੇ ਵੀ ਇਸੇ ਤਰ੍ਹਾਂ ਵਿਰੋਧ ਕਰਦੇ ਰਹਾਂਗੇ। ਅਸੀਂ ਇਹ ਚਾਹੁੰਦੇ ਹਾਂ ਵੀ ਸਾਫ਼ ਸੁਥਰਾ ਮੰਨ ਲਓ ਸ਼ਹਿਰ ਦੇ ਵਿੱਚ ਦੁੱਧ ਮੁਹੱਈਆ ਹੋਣਾ ਚਾਹੀਦਾ ਔਰ ਦੁੱਧ ਕੰਪਨੀਆਂ ਖਰੀਦਣ, ਟੈਸਟਿੰਗ ਕਰਕੇ ਖਰੀਦਣ। ਜੇ ਕੋਈ ਮੰਨ ਲਓ ਸਾਡਾ ਸਾਥੀ ਜਾਂ ਕੋਈ ਵੀ ਵਿਅਕਤੀ ਮੰਨ ਲਓ ਕੋਈ ਇਸ ਤਰ੍ਹਾਂ ਦਾ ਘਿਨਾਉਣਾ ਅਪਰਾਧ ਕਰਦਾ, ਅਪਰਾਧ ਹੀ ਕਹਾਂਗੇ ਆਪਾਂ ਉਹਨੂੰ, ਮੰਨ ਲਓ ਕਿਸੇ ਦੀ ਸਿਹਤ ਨਾਲ ਖਿਲਵਾੜ ਕਰਨਾ, ਤਾਂ ਉਹ ਇੱਕ ਮਾੜੀ ਗੱਲ ਆ, ਉਹਦੇ 'ਤੇ ਕਾਰਵਾਈ ਹੋਣੀ ਚਾਹੀਦੀ ਆ, ਪ੍ਰਸ਼ਾਸਨ ਉਹਦੇ 'ਤੇ ਕਾਰਵਾਈ ਕਰੇ। ਅਸੀਂ ਇਸ ਗੱਲ ਤੋਂ ਖੁਸ਼ ਹਾਂ, ਹੋਣੀ ਚਾਹੀਦੀ ਹੈ ਜੇ ਕੋਈ ਗਲਤ ਕਰਦਾ। ਪਰ ਇਹ ਵੀ ਮੈਂ ਦੱਸ ਦੇਣਾ ਚਾਹੁੰਦਾ ਹੈਗਾ, ਅਸਲ ਦੇ ਵਿੱਚ ਜੋ ਸਿਹਤ ਵਿਭਾਗ ਆ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ, ਮੰਨ ਲਓ ਆਪਦਾ ਸਖਤਾਈ ਕਰਨ, ਉਹਨਾਂ ਨੂੰ ਜਿਹੜਾ ਹੈਗਾ ਗਾ ਲੋਕ ਆ ਜਾਂ ਜਿੱਥੇ ਕਿਤੇ ਕਿਸੇ ਨੂੰ ਕੋਈ ਲੱਗਦਾ ਗਲਤ ਹੋ ਰਿਹਾ ਹੈਗਾ, ਇਨਫੋਰਮੇਸ਼ਨ ਦੇਣੀ ਚਾਹੀਦੀ ਹੈ। ਜਿਵੇਂ ਹੁਣ ਸੰਗਰੂਰ ਘਿਓ ਦੀ ਫੈਕਟਰੀ ਫੜੀ ਗਈ ਹੈ ਜੀ, ਉਹ ਸਰਫ ਦੀ ਮੰਨ ਲਾ ਲਿਖਿਆ ਹੋਇਆ ਸੀਗਾ ਅਤੇ ਬਣਾਉਂਦੇ ਉੱਥੇ ਨਕਲੀ ਘਿਓ ਸੀ। ਜਿਹੜੀਆਂ ਇਸ ਤਰ੍ਹਾਂ ਦੀਆਂ ਮੰਨ ਲਾ ਅਨਲੀਗਲ ਤਰੀਕੇ ਨਾਲ ਕਾਰਵਾਈਆਂ ਹੁੰਦੀਆਂ, ਕਿਤੇ ਨਾ ਕਿਤੇ ਮੰਨ ਲਾ ਇਹ ਚੋਰ ਬਜ਼ਾਰੀ ਹੁੰਦੀ ਹੈ, ਇਹ ਵੀ ਬੰਦ ਹੋਣੀ ਚਾਹੀਦੀ ਹੈ। ਜੇਕਰ ਇਹ ਬੰਦ ਹੋਊਗੀ ਫੇਰ ਹੀ ਮੰਨ ਲਓ ਦੁੱਧ ਦੇ ਰੇਟ ਮੰਨ ਲਓ ਵੱਧ ਸਕਦੇ ਆ।
ਜੇ ਹੁਣ ਸਰਕਾਰ ਨੇ ਤੁਹਾਡੀ ਅੱਜ ਮੰਗ ਪੱਤਰ ਦੇਣਾ ਵਾ, ਡਿਪਟੀ ਕਮਿਸ਼ਨਰ ਬਠਿੰਡਾ ਦੇ ਰਾਹੀਂ ਸਰਕਾਰ ਕੋਲੇ ਪਹੁੰਚੂਗਾ, ਜੇ ਤੁਹਾਡੀ ਮੰਗ ਨਾ ਮੰਨੀ ਗਈ ਅਗਲਾ ਸੰਘਰਸ਼ ਕੀ ਹੈ?
ਦੇਖੋ ਜੀ, ਪਹਿਲੀ ਤਾਂ ਬੇਨਤੀ ਮੈਂ ਇਹੀ ਕਰਦਾਗਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਔਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਇਹ ਬੇਨਤੀ ਕਰਾਂਗੇ ਕਿ ਜਲਦ ਸਾਡੇ ਨਾਲ ਜਿਹੜਾ ਮੀਟਿੰਗ ਤੈਅ ਕਰੀ ਜਾਵੇ, ਸਰਕਾਰ ਬਹਿ ਕੇ ਗੱਲਬਾਤ ਕਰੇ ਔਰ ਹੱਲ ਕਰਿਆ ਜਾਵੇ। ਜੇਕਰ ਨਹੀਂ ਸਾਡੀ ਸੁਣਵਾਈ ਹੁੰਦੀ, ਜੇ ਸਾਡੀ ਲੁੱਟ ਇਸੇ ਤਰ੍ਹਾਂ ਹੀ ਧੜੱਲੇ ਨਾਲ ਜਾਰੀ ਰਹੂਗੀ, ਮੰਨ ਲਓ ਸਾਨੂੰ ਇਹ ਐਂ ਖਤਮ ਹੀ ਕਰਨਾ ਚਾਹੁੰਦੇ ਆ ਵੀ ਕਿਸੇ ਹਿਸਾਬ ਨਾਲ ਕੰਪਨੀਆਂ ਦਾ ਦਬਦਬਾ ਕਰਾ ਦਈਏ ਅਤੇ ਵੀ ਯਾਰ ਇਹ ਦੋਧੀਆਂ ਨੂੰ ਖਤਮ ਕਰੋ, ਫੇਰ ਤਾਂ ਜੀ ਸਾਡੇ ਕੋਲ ਇੱਕੋ ਹੀ ਹੱਲ ਆ, ਅਸੀਂ ਵੀ ਮੰਨ ਲਓ ਸੜਕਾਂ 'ਤੇ ਉਤਰਾਂਗੇ, ਸੜਕਾਂ ਰੋਕਾਂਗੇ ਅਤੇ ਮਜਬੂਰੀ ਬਸ ਫਿਰ ਸਾਰਾ ਕੁਛ ਹੀ ਮੰਨ ਲਓ ਕਰਨਾ ਪਊਗਾ। ਪਰ ਅਸੀਂ ਬੇਨਤੀ ਕਰਦੇ ਹਾਂ ਮੰਨ ਲਓ ਸੁਣਵਾਈ ਕਰਨ, ਸੁਣ ਕੇ ਮੰਨ ਲਓ ਜਿਹੜਾ ਮਸਲੇ ਦਾ ਹੱਲ ਕਰਨ ਤਾਂ ਵਧੀਆ ਗੱਲ ਹੈ, ਕਿਉਂਕਿ ਅਸੀਂ ਵੀ ਆਸ ਉਮੀਦ ਕਰਕੇ ਮੰਨ ਲਓ ਵੋਟਾਂ ਪਾਈਆਂ ਸੀ, ਨਹੀਂ ਤਾਂ ਫਿਰ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ ਜੀ, ਅੱਗੇ ਵੋਟਾਂ ਫੇਰ ਆਈਆਂ।
ਇਹ ਸਨ ਦੋਧੀ ਯੂਨੀਅਨ ਦੇ ਆਗੂ ਹਰਜਿੰਦਰ ਸਿੰਘ ਢਿੱਲੋਂ, ਜਿਨ੍ਹਾਂ ਨੇ ਕਿਹਾ ਕਿ ਜੇ ਅੱਜ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੰਗ ਪੱਤਰ ਦੇਣਾ ਤੇ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜਾ ਦੁੱਧ ਆ ਉਹ ਜਿਹੜੀਆਂ ਕੰਪਨੀਆਂ ਉਹ ਖਰੀਦ ਨਹੀਂ ਰਹੀਆਂ, ਜਾਂ ਆਪਾਂ ਕਹਿ ਦਈਏ ਜਿਸੇ ਉਹਨਾਂ ਨੂੰ ਦੂਜੀਆਂ ਅਦਾਰਿਆਂ ਨੂੰ ਦੇਣਾ ਪੈਂਦਾ ਤੇ ਉਹ ਘੱਟ ਰੇਟ ਤੇ ਖਰੀਦਦੇ ਆ। ਉਹਨਾਂ ਨੇ ਕਿਹਾ ਵੀ ਅਜੇ ਆਉਣ ਵਾਲੇ ਸਮੇਂ 'ਚ ਸਰਕਾਰ ਨੇ ਇਹਨਾਂ ਗੱਲਾਂ ਤੇ ਗੌਰ ਨਾ ਕੀਤੀ ਤਾਂ ਆਉਣ ਵਾਲੇ ਸਮੇਂ 'ਚ ਜਿਹੜਾ ਸੰਘਰਸ਼ ਵਿੱਢਿਆ ਜਾਊਗਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।